ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਆਪਣਾ ਨਵੀਂ ਵੀਡੀਓ ਦੇ ਵਿੱਚ, ਜਿਹਦੇ ਵਿੱਚ ਮੈਂ ਤੁਹਾਨੂੰ ਆਪਣਾ ਸਮੁੰਦਰੀ ਜਹਾਜ਼ ਵਿਖਾਉਣ ਦਿਆਂ ਵਾਂ। ਸਮੁੰਦਰ ਦੇ ਵਿੱਚ ਆਪਾਂ ਜਾਂਦੇ ਹਾਂ, ਚਾਈਨਾ ਤੋਂ ਆਪਣਾ ਜਹਾਜ਼ ਨਿਕਲਿਆ, ਅਮਰੀਕਾ ਵੱਲ ਨੂੰ ਆਪਾਂ ਜਾਂਦੇ ਹਾਂ ਤੇ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਵਿਖਾਉਂਦੇ ਆਪਣਾ ਜਿਹੜਾ ਸਮੁੰਦਰੀ ਜਹਾਜ਼ ਹੈ ਉਹ ਕਿਵੇਂ ਦਾ ਹੁੰਦਾ ਵਾ। ਉੱਪਰੋਂ ਆਪਾਂ ਸਟਾਰਟ ਕੀਤਾ ਸੀ ਜਹਾਜ਼ ਦਾ ਗੇੜਾ, ਤੁਹਾਨੂੰ ਮੈਂ ਪਿਛਲੀਆਂ ਪੰਜ ਛੇ ਵੀਡੀਓ ਪਾ ਚੁੱਕਾ ਵਾਂ, ਉਹ ਤੁਸੀਂ ਵੇਖ ਲਓ, ਤੁਹਾਨੂੰ ਪਤਾ ਲੱਗ ਜੂ ਵੀ ਆਪਣਾ ਉਹਨਾਂ ਦੇ ਵਿੱਚ ਮੈਂ ਕੀ ਵਿਖਾਇਆ ਵਾ। ਤੇ ਉੱਥੋਂ ਮੈਂ ਪੂਰਾ ਗੇੜਾ ਕੱਢਦੇ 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 ਤੇ ਆਪਾਂ ਹੁਣ ਨਾ ਇਸ ਜਗ੍ਹਾ ਤੇ ਆ ਗਏ। ਤੇ ਜਹਾਜ਼ ਦੇ ਉੱਤੇ ਮੰਜ਼ਲਾਂ ਨੂੰ ਆਪਾਂ ਕਹਿੰਦੇ ਆ ਡੈਕ। ਤੇ ਆਜੋ ਫਿਰ ਤੁਹਾਨੂੰ ਵਿਖਾਉਂਦੇ ਆ ਵੀ ਇਸ ਡੈਕ ਦੇ ਉੱਤੇ ਆਪਣਾ ਕੀ ਕੀ ਪ੍ਰਬੰਧ ਆ। ਪਿਛਲੀਆਂ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਬ੍ਰਿਜ ਵਗੈਰਾ ਜਹਾਜ਼ ਦਾ ਵਿਖਾਇਆ ਵਾ, ਉੱਪਰਲੀਆਂ ਮੰਜ਼ਲਾਂ ਵਿਖਾਈਆਂ ਵਾ ਸਾਰੀਆਂ। ਉਸ ਤੋਂ ਬਾਅਦ ਇੱਕ ਇੱਕ ਮੰਜ਼ਲ ਕਰਦੇ ਕਰਦੇ ਆਪਾਂ ਥੱਲੇ ਤੁਰੇ ਆਏ ਆ। ਥੱਲੇ ਆ ਕੇ ਫਿਰ ਤੁਹਾਨੂੰ ਮੈਂ ਆਪਣਾ ਕਮਰਾ ਵਿਖਾਇਆ ਸੀ। ਪਿਛਲੀਆਂ ਵੀਡੀਓ ਤੁਸੀਂ ਜ਼ਰੂਰ ਵੇਖੋ, ਤੁਹਾਨੂੰ ਪਤਾ ਲੱਗ ਜੂ ਸਾਡਾ ਕਮਰਾ ਕਿਵੇਂ ਦਾ ਹੁੰਦਾ ਵਾ, ਕਿੰਨੇ ਜਾਣੇ ਅਸੀਂ ਕਿੱਥੇ ਕਿੱਥੇ ਰਹਿੰਦੇ ਆ, ਫਿਰ ਆਪਣਾ ਰੋਟੀ ਪਾਣੀ ਕਿੱਥੇ ਪੱਕਦਾ ਵਾ, ਉਹ ਮੈਂ ਤੁਹਾਨੂੰ ਸਾਰਾ ਵਿਖਾ ਚੁੱਕਾ ਪਿਛਲੀਆਂ ਵੀਡੀਓ ਦੇ ਵਿੱਚ। ਤੇ ਉਹ ਮੈਂ ਜਿਹੜੀ ਪਿਛਲੀ ਵੀਡੀਓ ਨਾ ਉੱਥੇ ਆ ਕੇ ਰੋਕਤੀ ਸੀ ਉਸ ਜਗ੍ਹਾ ਤੇ ਆ ਕੇ, ਤੇ ਹੁਣ ਆਪਾਂ ਇਹ ਤੋਂ ਥੱਲੇ ਵਾਲੀ ਆਪਾਂ ਮੰਜ਼ਿਲ ਦੇ ਵਿੱਚ ਆ ਗਏ ਆ। ਇਹ ਜਿਹੜਾ ਹੁਣ ਆਪਣਾ ਆ ਗਿਆ ਏ ਡੈਕ, ਇਹਦੇ ਥੱਲੇ ਸਿਰਫ ਇੱਕ ਹੋਰ ਮੰਜ਼ਿਲ ਰਹਿ ਗਈ ਆ, ਉਸ ਤੋਂ ਬਾਅਦ ਫਿਰ ਥੱਲੇ ਸਟਾਰਟ ਹੋ ਜਾਣਾ ਇੰਜਨ ਰੂਮ, ਠੀਕ ਆ। ਲਿਫਟ ਆਪਣੇ ਇਹਦੇ ਵਿੱਚ ਲੱਗੀ ਹੈ ਥੱਲੇ ਤੋਂ ਉੱਪਰ ਤੱਕ ਜਾਣ ਵਾਸਤੇ। ਗਿਆਰਾਂ ਇਸ ਜਹਾਜ਼ ਦੀਆਂ ਮੰਜ਼ਿਲਾਂ ਵਾ। ਹੁਣ ਆਪਾਂ ਇਸ ਮੰਜ਼ਿਲ ਦੇ ਵਿੱਚ ਆ ਜਾਓ, ਤੁਹਾਨੂੰ ਮੈਂ ਵਿਖਾ ਦਿੰਦਾ ਵੀ ਇੱਥੇ ਕੀ ਕੀ ਹੈ। ਇੱਥੇ ਆਪਣਾ ਕੋਈ ਵੀ ਰਿਹਾਇਸ਼ ਨਹੀਂ ਕਿਸੇ ਦੀ ਵੀ ਹੈਗੀ। ਇੱਥੇ ਆ ਆਪਣਾ ਸ਼ਿਪ ਆਫਿਸ। ਪਹਿਲਾਂ ਤਾਂ ਇੱਥੇ ਵੇਖ ਲਓ ਪਿਆ ਵੀ ਆਪਣੀਆਂ ਸਾਰੀਆਂ ਸ਼ਿਪ ਦੀਆਂ ਡਾਇਗਰਾਮਾਂ ਲੱਗੀਆਂ ਵਾ, ਸਾਰਾ ਇਹਦੇ ਉੱਤੇ ਆਪਾਂ ਕਿੰਨਾ weight ਵਗੈਰਾ ਲੋਡ ਕਰ ਸਕਦੇ ਆ, ਸਾਰਾ ਇੱਥੇ ਘੜੀ ਹੈਗੀ, ਸਭ ਕੁਝ। ਇੱਧਰ ਜਿਹੜਾ ਵਾ ਨਾ, ਇੱਧਰ ਇਸ ਤਰ੍ਹਾਂ ਦਾ ਆਪਣਾ ਇੱਥੇ ਆ ਸ਼ਿਪ ਆਫਿਸ। ਸਭ ਤੋਂ ਮੇਨ ਜਿਹੜਾ ਸਾਡੇ ਜਹਾਜ਼ ਦਾ ਵਾ ਨਾ, ਇੱਥੇ ਆਪਣਾ ਸ਼ਿਪ ਕੰਟਰੋਲ ਜਿਹੜਾ ਸੈਂਟਰ, ਸ਼ਿਪ ਆਫਿਸ ਇਹਨੂੰ ਕਹਿ ਦਿੰਦੇ ਆ। ਇੱਥੇ ਮੈਂ ਤੁਹਾਨੂੰ ਵਿਖਾਉਣਾ, ਆਜੋ ਵੀ ਕੀ ਕੀ ਹੈਗਾ ਵਾ। ਇੱਧਰੋਂ ਆਪਾਂ ਪਹਿਲਾਂ ਤੇ ਤੁਸੀਂ ਇਹਦੇ ਵਿੱਚ ਨਾ ਇਸ ਤਰ੍ਹਾਂ ਇੱਕ ਝਾਤੀ ਮਾਰ ਲਓ, ਇਹਦੇ ਬਾਰੇ ਤੁਹਾਨੂੰ ਮੈਂ ਇੱਧਰ ਆ ਕੇ ਬਾਅਦ ਚ ਦੱਸਦਾ, ਥੋੜੀ ਟੈਕਨੀਕਲ ਚੀਜ਼ ਆ। ਤੇ ਇੱਧਰ ਆਪਣਾ ਵਾ ਆ ਗਿਆ ਸ਼ਿਪ ਆਫਿਸ, ਠੀਕ ਆ। ਇੱਥੇ ਆਪਣੇ ਸ਼ਿਪ ਦਾ ਜਿਹੜਾ ਜਿੰਨਾ ਵੀ ਬਲਾਸਟਿੰਗ ਡੀਬਲਾਸਟਿੰਗ ਦਾ ਕੰਟਰੋਲ ਆ, ਕਾਰਗੋ ਪਲਾਨ ਆ, ਇੱਥੇ ਲੋਡੀਕੇਟਰ ਚੀਫ ਅਫਸਰ ਦਾ ਲੱਗਾ ਵਾ, ਕੰਪਿਊਟਰ ਲੱਗੇ ਆ, ਪੇਪਰ ਵਰਕ ਜਿੰਨਾ ਵੀ ਸਾਡਾ ਜਿਹੜਾ ਵਾ ਉਹ ਇੱਥੇ ਹੁੰਦਾ ਵਾ। ਇਸ ਤਰ੍ਹਾਂ ਆਪਣੇ ਬੰਦੇ ਇਸ ਤਰ੍ਹਾਂ ਬਹਿ ਕੇ ਇੱਥੇ ਆਪਣਾ ਪੇਪਰ ਵਰਕ ਕਰਦੇ ਆ। ਚੀਫ ਕੁੱਕ ਆਵੇ ਆਪਣਾ ਇਨਵੈਂਟਰੀਆਂ ਵਗੈਰਾ ਐਂਟਰ ਕਰਨ ਦੇ, ਕਿੰਨਾ ਉਹਨਾਂ ਕੋਲ ਸਟੋਰ ਪ੍ਰੋਵੀਜ਼ਨ, ਕੀ ਨਵਾਂ ਆਰਡਰ ਕਰਨਾ ਵਾ, ਕਿਹੜੀ ਚੀਜ਼ ਮੰਗਾਉਣੀ ਆ, ਕਿਹੜੀ ਮੁੱਕਣ ਡਈ ਆ, ਉਹਦਾ ਸਾਰਾ ਜਿਹੜਾ ਰਿਕਾਰਡ ਆ ਉਹ ਆਪਣੇ ਚੀਫ ਕੁੱਕ ਰੱਖਦੇ ਆ, ਠੀਕ ਆ। ਇੱਧਰ ਜਿਹੜਾ ਤੁਸੀਂ ਵੇਖੋ ਸਾਰਾ ਸਾਊਂਡਿੰਗ ਟੇਬਲ ਲੱਗਾ ਵਾ, ਜਹਾਜ਼ ਦੇ ਉੱਤੇ ਟੈਂਕਾਂ ਦੇ ਵਿੱਚ ਕਿੰਨਾ ਕਿੰਨਾ ਪਾਣੀ ਹੈ, ਕੀ ਹਿਸਾਬ, ਜਿਹੜਾ ਟੈਕਨੀਕਲ ਚੀਜ਼ਾਂ ਇਹਦੇ ਉੱਤੇ ਹੈਗੀਆਂ ਵਾ ਇੱਥੇ, ਠੀਕ ਹੈ। ਇਦਾਂ ਦਾ ਕੁਛ ਆਪਣਾ ਲੇਆਊਟ ਹੁੰਦਾ ਇਹਦਾ ਸ਼ਿਪ ਆਫਿਸ ਦਾ। ਆਵੇ ਆਪਣੇ ਇੱਥੇ ਰੇਡੀਓ ਲੱਗੇ, ਵਾਕੀ ਟਾਕੀ, ਆਪਾਂ ਜੋ ਡਿਊਟੀ ਤੇ ਜਾਣਾ ਇਹ ਨਾਲ ਲੈ ਕੇ ਜਾਣੀਆਂ ਵਾ ਜਹਾਜ਼ ਦੇ ਉੱਤੇ, ਬਾਅਦ ਕੌਣ ਕਿਹਨੂੰ ਲੱਭਦਾ ਫਿਰੂ, ਆਵਾਜ਼ਾਂ ਤੇ ਆਪਾਂ ਮਾਰਨੀਆਂ ਨਹੀਂ ਕਿਸੇ ਨੂੰ, ਠੀਕ ਹੈ। ਇਸ ਤਰ੍ਹਾਂ ਦਰਾਜ ਬਣੇ ਆ, ਇਹਨਾਂ ਦੇ ਵਿੱਚ ਸਾਰਾ ਪੇਪਰ ਵਰਕ ਆਪਣਾ ਪਿਆ ਵਾ ਸਾਰਾ। ਆਹ ਲੋਡੀਕੇਟਰ ਵਗੈਰਾ ਆ। ਇੱਥੇ ਆਪਣੀ ਹੁੰਦੀ ਆ ਸਵੇਰੇ ਮਾਰਨਿੰਗ ਮੀਟਿੰਗ, ਜਦੋਂ ਆਪਾਂ ਸਵੇਰੇ ਕੰਮ ਸਟਾਰਟ ਕਰਦੇ ਆ, ਉਹ ਇੱਥੇ ਬਹਿ ਕੇ ਆਪਣਾ ਚੀਫ ਅਫਸਰ ਤੇ ਅਸੀਂ ਸਾਰੇ ਪਹਿਲਾਂ ਪੂਰੇ ਦਿਨ ਦਾ ਜਿਹੜਾ ਵਾ ਕੰਮ ਡਿਸਕਸ ਕਰਦੇ ਵੀ ਅੱਜ ਕੀ ਕੀ ਕਰਨਾ ਵਾ। ਸਾਰਾ ਰਿਸਕ ਰਿਸਕ ਅਸੈਸਮੈਂਟ ਕੀਤਾ ਜਾਂਦਾ ਵਾ, ਕਿੱਦਾਂ ਦਾ ਕੰਮ ਆ, ਕਿਹੜੀ ਕਿਹੜੀ ਆਪਾਂ ਸੇਫਟੀ ਲੈਣੀ ਆ ਜਹਾਜ਼ ਦੇ ਉੱਤੇ, ਜਿੰਨਾ ਵੀ ਕੰਮ ਆ ਸਾਰਾ। ਐਂਟੀ ਹੀਲਿੰਗ ਟੈਂਕ, ਠੀਕ ਆ, ਜਹਾਜ਼ ਨੂੰ ਬਿਲਕੁਲ ਪੱਧਰਾ ਰੱਖਣ ਵਾਸਤੇ, ਯਾਨੀ ਕਿ ਐ ਸਿੱਧਾ ਰਵੇ ਜਹਾਜ਼, ਤੇ ਆਹ ਐਂਟੀ ਹੀਲਿੰਗ ਟੈਂਕ ਹੁੰਦਾ। ਇਹ ਆਪਣਾ ਜਹਾਜ਼ ਦੇ ਵਿੱਚ ਕਿੰਨਾ ਪਾਣੀ ਆ, ਕੀ ਹਿਸਾਬ ਆ, ਉਹਨੂੰ ਆਪੇ ਆਟੋਮੈਟਿਕ ਐਡਜਸਟ ਕਰਦਾ ਵਾ। ਮੈਨੂਅਲੀ ਵੀ ਕਰ ਸਕਦੇ ਆ, ਆਟੋਮੈਟਿਕ ਵੀ ਇਹ ਹੁੰਦਾ ਏ, ਠੀਕ ਆ। ਆਹ ਆਪਣਾ ਅੱਗੇ ਬਲਾਸਟ ਸਿਸਟਮ ਆ ਗਿਆ।
ਵੀ ਜਹਾਜ਼ ਦੇ ਜਹਾਜ਼ ਨੂੰ ਬਿਲਕੁਲ ਲੈਵਲ 'ਚ ਰੱਖਣ ਵਾਸਤੇ ਨਾ ਦੋਵਾਂ ਸਾਈਡਾਂ ਦੇ ਵਿੱਚ ਟੈਂਕ ਹੁੰਦੇ, ਜਿਨ੍ਹਾਂ 'ਚ ਆਪਾਂ ਪਾਣੀ ਭਰ ਕੇ ਇਹਨੂੰ ਪੱਧਰਾ ਕਰਦੇ ਹਾਂ, ਸਿੱਧਾ ਚੱਲੇ ਜਿਹੜਾ ਜਹਾਜ਼, ਹਿੱਲੇ ਨਾ। ਉਹਨਾਂ ਦਾ ਸਾਰਿਆਂ ਦਾ ਸਿਸਟਮ ਇੱਥੇ ਹੁੰਦਾ ਹੈ, ਠੀਕ ਹੈ। ਅੱਗੇ ਆ ਸਾਰਾ ਆਪਣੇ ਯੂਨਿਟ ਆ ਗਏ ਇੰਟਰਨੈਟ ਵਗੈਰਾ ਦੇ, ਤੇ ਆਹ ਰੱਬ ਤੁਹਾਡਾ ਭਲਾ ਕਰੇ ਆਪਣਾ ਆ ਗਿਆ ਰੇਡੀਓ ਸਿਸਟਮ, ਜਿੱਦਾਂ ਆਪਣਾ V H F ਹਨਾ ਆ, ਇਹਦੇ ਤੋਂ ਆਪਾਂ ਗੱਲ ਕਰ ਸਕਦੇ ਹਾਂ ਪੋਰਟ ਤੇ ਜਦੋਂ ਆਪਣਾ ਜਹਾਜ਼ ਹੁੰਦਾ। ਇਸ ਤਰ੍ਹਾਂ ਕਰਕੇ ਬਾਹਰੋਂ ਆਵੇ, ਇਸ ਤਰ੍ਹਾਂ ਆਵੇ ਆਪਣੇ ਜਹਾਜ਼ ਦੇ ਵਿੱਚ ਕੰਟੇਨਰ ਲੋਡ ਜਿਹੜੇ ਤੁਹਾਨੂੰ ਦਿਸਣ ਡਏ ਆ, ਇਦਾਂ ਦਾ ਕੋਈ ਸਿਸਟਮ ਹੁੰਦਾ। ਹਾਂ, ਤੇ ਅੱਗੇ ਆਪਾਂ ਆ ਗਏ, ਇੱਥੇ ਆ ਜੀ ਆ ਸਾਰਾ ਫਾਇਰ ਫਾਈਟਿੰਗ ਸਿਸਟਮ। ਜਹਾਜ਼ ਤੇ ਇੱਕ ਵੇਲੇ ਅੱਗ ਲੱਗ ਜੇ, ਕੁਛ ਹੋ ਜੇ, ਤੇ ਇੱਥੇ ਆਪਣਾ ਸਾਰਾ ਵੀ ਫਾਇਰ ਫਾਈਟਿੰਗ ਦਾ ਜਿਹੜਾ ਸਿਸਟਮ ਆ ਉਹ ਆਪਣੇ ਕੋਲ ਇੱਥੇ ਆ, ਠੀਕ ਹੈ। ਮੰਨ ਲਓ ਵੀ ਜਹਾਜ਼ ਦੇ ਵਿੱਚ ਕਿਤੇ ਅੱਗ ਲੱਗਦੀ ਤੇ ਸਾਰਿਆਂ ਨੇ ਆਪਣਿਆਂ ਨੇ ਇੱਥੇ ਮਸਟਰ ਹੋਣਾ ਵਾ। ਇਸ ਜਗ੍ਹਾ ਤੇ ਮਸਟਰ ਹੋ ਕੇ ਫਿਰ ਆਪਾਂ ਨੂੰ ਆਪਣੀਆਂ ਡਿਊਟੀਆਂ ਮਿਲ ਜਾਣੀਆਂ, ਕਿਹਦੀ ਕਿਹਦੀ ਕੀ ਡਿਊਟੀ ਉਹ ਸਾਰਿਆਂ ਨੂੰ ਪਤਾ ਹੁੰਦਾ ਵਾ। ਤੇ ਉਸ ਤੋਂ ਬਾਅਦ ਆਪਣਾ ਫਾਇਰ ਕੰਟਰੋਲ ਹੈ ਉਹ ਸਾਰਾ ਆਪਾਂ ਇੱਥੋਂ ਕਰ ਸਕਦੇ ਹਾਂ। ਇਹ ਸਾਰਾ ਟੈਕਨੀਕਲ ਚੀਜ਼ ਹੈ, ਇੰਜੀਨੀਅਰ ਇਹਦੇ ਬਾਰੇ ਬਹੁਤਾ ਵਧੀਆ ਦੱਸ ਸਕਦੇ। ਜਿੱਦਾਂ ਮੰਨ ਲਓ ਕਿ ਆਪਾਂ ਮੇਨ ਆਪਣਾ ਡੈਂਪਰ ਵਗੈਰਾ ਬੰਦ ਕਰਨੇ, ਉਹ ਇੱਥੋਂ ਕਰਨੇ ਆ, ਕਿਹੜੇ ਸੁੱਚ ਤੋਂ ਕੀ ਹੋਣਾ ਵਾ, ਤਾਂ ਬੇਸਿਕ ਆਪਾਂ ਨੂੰ ਪਤਾ ਵਾ, ਠੀਕ ਹੈ। ਬਾਕੀ ਡਿਟੇਲ ਦੇ ਵਿੱਚ ਤੁਹਾਨੂੰ ਇੰਜੀਨੀਅਰ ਆਪਾਂ ਕਿਸੇ ਨੂੰ ਕਿਸੇ ਦਿਨ ਫੜ ਕੇ ਲਿਆਵਾਂਗੇ ਤੇ ਉੱਤੋਂ ਸਾਰਾ ਡਿਟੇਲ ਦੇ ਵਿੱਚ ਪੁੱਛਾਂਗੇ, ਠੀਕ ਹੈ। ਇੱਥੋਂ C O two release ਹੁੰਦੀ ਆ, ਇਹ ਟੈਕਨੀਕਲ ਚੀਜ਼ਾਂ ਵਾ ਹਨਾ, ਇਹ ਤੁਹਾਨੂੰ ਮੈਂ ਬਾਅਦ ਚ ਕਿਸੇ ਵੀਡੀਓ ਦੇ ਵਿੱਚ ਸਮਝਾਉਂਗਾ। ਤੇ ਇੰਜਨ ਰੂਮ ਜਿਹੜਾ ਆਪਣੇ ਜਹਾਜ਼ ਦਾ ਉਹ ਵੀ ਮੈਂ ਤੁਹਾਨੂੰ ਬਾਕੀ ਕਿਸੇ ਦਿਨ ਵਿਖਾਊਂਗਾ। ਤੇ ਇਦਾਂ ਦਾ ਜਿਹੜਾ ਇਹ ਆਪਣਾ ਵਾ ਇੱਥੋਂ ਦਾ ਸ਼ਿਪ ਆਫਿਸ ਦਾ ਜਿਹੜਾ ਲੇਆਊਟ ਇਦਾਂ ਦਾ ਹੁੰਦਾ। ਇਹ ਬੜੀ ਜ਼ਰੂਰੀ ਚੀਜ਼ ਹੈ, ਇਹਨੂੰ ਹਮੇਸ਼ਾ ਆਪਾਂ ਪੋਰਟ ਦੇ ਉੱਤੇ ਜੋ ਹੁੰਦੇ ਇਹਨੂੰ ਲੌਕ ਰੱਖਦੇ ਆ। ਅਕਮੋਡੇਸ਼ਨ ਆਪਣੀ ਜਿਹੜੀ ਸਾਰੀ ਆ ਪੂਰੀ ਦੀ ਪੂਰੀ ਹਮੇਸ਼ਾ ਲੌਕ ਰਹਿੰਦੀ ਆ, ਤੇ ਆਪਣੀ ਜਹਾਜ਼ ਤੇ ਇਹੋ ਹੀ ਡਿਊਟੀ ਹੁੰਦੀ ਆ ਕਿ ਆਪਾਂ ਸ਼ਿਪ ਨੂੰ ਹਮੇਸ਼ਾ ਸੇਫ ਰੱਖਣਾ ਵਾ, ਕਾਰਗੋ ਨੂੰ ਹਮੇਸ਼ਾ ਸੇਫ ਰੱਖਣਾ ਵਾ। ਇੱਕ ਪੋਰਟ ਤੋਂ ਦੂਸਰੇ ਪੋਰਟ ਤੱਕ ਜਿਹੜਾ ਸਮਾਨ ਆ, ਕਾਰਗੋ ਕੰਟੇਨਰ ਆ ਜਿਹੜੇ, ਉਹ ਸਹੀ ਸਲਾਮਤ ਪਹੁੰਚਾਉਣਾ ਹੀ ਸਾਡਾ ਮੇਨ ਕੰਮ ਆ, ਠੀਕ ਹੈ। ਤੇ ਬਾਕੀ ਜਿਹੜੇ ਜਹਾਜ਼ ਬਾਰੇ ਮੈਂ ਤੁਹਾਨੂੰ ਜਿਹੜਾ ਦੱਸਦਾ ਵਾਂ, ਇਹ ਸਿਰਫ ਤੁਹਾਡੇ ਐਂਟਰਟੇਨਮੈਂਟ ਵਾਸਤੇ ਆ। ਜੇ ਤੁਹਾਡੀ ਕੋਈ ਨੌਕਰੀ ਦੇ ਰਿਗਾਰਡਿੰਗ ਕੋਈ ਤੁਹਾਡੀ ਪੁੱਛਗਿੱਛ ਹੈਗੀ, ਹੁਣ ਤੁਹਾਡੀਆਂ ਮੇਰੀਆਂ ਵੀਡੀਓ ਵੇਖ ਕੇ ਤੁਸੀਂ ਕਹਿਣਾ ਵੀ ਸਾਨੂੰ ਨੌਕਰੀ ਚਾਹੀਦੀ ਆ, ਤੇ ਉਹਦੇ ਵਾਸਤੇ ਮੈਂ ਹੋਰ ਵੀਡੀਓ ਬਣਾ ਬਣਾ ਕੇ ਪਾਤੀਆਂ ਵਾ। ਪਹਿਲੋਂ ਸਟਾਰਟਿੰਗ ਦੇ ਵਿੱਚ ਸਭ ਤੋਂ ਪਹਿਲਾਂ ਮੈਂ ਉਹੀ ਕੰਮ ਕੀਤਾ ਸੀ, ਪਹਿਲੋਂ ਨਾ ਉਹੀ ਵੀਡੀਓ ਬਣਾ ਕੇ ਪਾਈਆਂ ਸੀ ਵੀ ਨੌਕਰੀ ਕਿਵੇਂ ਮਿਲਦੀ ਆ। ਉਹ ਵੀਡੀਓ ਤੁਸੀਂ ਪਹਿਲੋਂ ਜ਼ਰੂਰ ਵੇਖ ਲਓ ਤੇ ਫਿਰ ਤੁਹਾਨੂੰ ਬਾਕੀ ਕਮੈਂਟ ਕਰਕੇ ਦੱਸ ਦਿਓ। ਬਾਕੀ ਆਪਾਂ ਤੁਹਾਡੇ ਵਾਸਤੇ ਹੋਰ ਨਵੀਆਂ ਵੀਡੀਓ ਵੀ ਬਣਾਵਾਂਗੇ, ਠੀਕ ਹੈ ਜੀ। ਤੇ ਆਜੋ ਹੁਣ ਮੈਂ ਨਾ ਤੁਹਾਨੂੰ ਥੱਲੇ ਵਾਲੇ ਡੈਕ ਤੇ ਜਾ ਕੇ ਵਿਖਾ ਦਿੰਦਾ। ਹਾਂਜੀ, ਆਜੋ ਹੁਣ ਮੈਂ ਤੁਹਾਨੂੰ ਨਾ ਇਹ ਤੋਂ ਥੱਲੇ ਵਾਲਾ ਜਿਹੜਾ ਲਾਸਟ ਡੈਕ ਰਹਿ ਗਿਆ ਆਪਣਾ ਅਕਮੋਡੇਸ਼ਨ ਦਾ, ਉਹ ਵੀ ਤੁਹਾਨੂੰ ਫਟਾਫਟ ਵਿਖਾ ਦਿੰਦਾ ਵਾਂ ਵੀ ਉਹਦੇ ਵਿੱਚ ਆਪਣਾ ਕੀ ਸਿਸਟਮ ਹੈਗਾ, ਆਪਣੇ ਕੱਪੜੇ ਕਿੱਥੇ ਧੋ ਧੁੱਪਦੇ ਆ। ਸਭ ਤੋਂ ਜਿਹੜਾ ਥੱਲੇ ਵਾਲਾ ਹੁਣ ਆਪਾਂ ਆ ਗਿਆ ਨਾ ਡੈਕ, ਉਹਦੇ 'ਚ ਆਪਣੇ ਆ ਲਾਂਡਰੀ ਆ ਸਿਰਫ, ਠੀਕ ਹੈ। ਇਹਦੇ ਉੱਤੇ ਕੋਈ ਕਮਰਾ ਨਹੀਂ ਹੈਗਾ, ਕੋਈ ਕੁਛ ਨਹੀਂ ਹੈਗਾ। ਇੱਧਰੋਂ ਵੀ ਆਪਾਂ ਬਾਹਰ ਮੇਨ ਡੈਕ ਤੇ ਚੱਲ ਜਾਣਾ ਵਾ, ਇਹ ਵੀ ਮੈਂ ਤੁਹਾਨੂੰ ਵਿਖਾ ਲਿਆਉਣਾ ਵਾ। ਤੇ ਇੱਧਰੋਂ ਵੀ ਬਾਹਰ ਆਪਾਂ ਮੇਨ ਡੈਕ ਤੇ ਚੱਲ ਜਾਣਾ। ਆਹ ਆ ਗਈ ਲਿਫਟ, ਤੇ ਪੌੜੀਆਂ ਤੋੜ ਇੱਥੋਂ ਇੱਥੋਂ ਲੈ ਕੇ ਉੱਪਰ ਤੱਕ ਪੌੜੀਆਂ ਵਾ। ਇੱਧਰ ਲਿਫਟ ਆ, ਲਿਫਟ ਦੇ ਵਿੱਚ ਬਹਿ ਕੇ ਤੁਸੀਂ ਉੱਪਰ ਤੱਕ ਜਾ ਸਕਦੇ। ਤੇ ਇੱਥੇ ਸਿਰਫ ਆਪਣੀ ਲਾਂਡਰੀ ਆ, ਆਪਣੇ ਕੱਪੜੇ ਧੋਣ ਦਾ ਸਿਸਟਮ ਜਿਹੜਾ ਉਹ ਇੱਥੇ ਆ। ਆਜੋ ਮੈਂ ਤੁਹਾਨੂੰ ਅੱਜ ਆਪਣੀ ਲਾਂਡਰੀ ਵਿਖਾ ਦਿੰਦਾ, ਠੀਕ ਹੈ। ਇਹ ਆ ਜਾਓ ਜੀ, ਪਹਿਲੋਂ ਤੇ ਤੁਸੀਂ ਇੱਥੇ ਝਾਤੀ ਮਾਰ ਲਓ। ਆਵੇ ਇਸ ਤਰ੍ਹਾਂ ਦੀ ਕੁਛ ਆਪਣੀ ਇਹ ਲਾਂਡਰੀ ਹੁੰਦੀ ਵੇਖਣ ਨੂੰ। ਆਵੇ ਇਹਦੇ ਵਿੱਚ ਵਾਸ਼ਿੰਗ ਮਸ਼ੀਨਾਂ ਲੱਗੀਆਂ, ਵੱਡੀਆਂ ਚਾਦਰਾਂ ਵਗੈਰਾ ਧੋਣ ਨੂੰ, ਕੰਬਲ ਧੋਣ ਨੂੰ ਵੱਡੀ ਮਸ਼ੀਨ ਆ।
ਆਹ ਜਿਹੜੀ ਆ ਸਾਡੇ ਕੰਮ ਆਪਣੇ ਸਿਵਲ ਕੱਪੜੇ ਧੋਣ ਨੂੰ ਆ, ਉਹ ਜਿਹੜੇ ਸਾਡੇ ਕੰਮ ਵਾਲੇ ਕੱਪੜੇ ਬੋਇਲਰ ਸੂਟ ਧੋਣ ਨੂੰ ਆ। ਅੱਗੇ ਡਰਾਇਰ ਲੱਗੇ ਆ, ਇੱਕ ਉਹ ਮਸ਼ੀਨ ਲੱਗੀ ਆ, ਇੱਕ ਅੱਗੇ ਆਹ ਡਰਾਇਰ ਲੱਗਾ, ਟੰਬਲ ਡਰਾਇਰਸ, ਠੀਕ ਹੈ। ਇਹਨਾਂ ਦੇ ਵਿੱਚ ਕੱਪੜੇ ਆਪਣੇ ਐ ਸੁੱਕ ਕੇ ਨਿਕਲਦੇ ਆ, ਬੜਾ ਵਧੀਆ ਸਿਸਟਮ ਆ। ਇੱਥੇ ਆਪਣਾ ਪ੍ਰੈਸ ਵਾਲਾ ਟੇਬਲ ਲੱਗਾ, ਕਿਸੇ ਨੇ ਕੱਪੜਾ ਆਪਦਾ ਪ੍ਰੈਸ ਕਰਨਾ ਤੇ ਕਰ ਸਕਦਾ ਵਾ। ਚਾਦਰਾਂ ਵੱਡੀਆਂ ਜਿਹੜੀਆਂ ਪ੍ਰੈਸ ਕਰਨ ਨੂੰ ਆਹ ਮਸ਼ੀਨ ਲੱਗੀ ਹੈ, ਇਹਦੇ ਵਿੱਚ ਆਪਣਾ ਵੱਡੀਆਂ ਜਿਹੜੀਆਂ ਬੈੱਡ ਸ਼ੀਟਾਂ ਉਹ ਆਪਾਂ ਪ੍ਰੈਸ ਕਰ ਸਕਦੇ ਆ। ਇੱਧਰ ਇੱਕ ਵਾਸ਼ ਬੇਸਿਨ ਲੱਗਾ ਵਾ, ਇੱਕ ਆਹ ਇਸ ਤਰ੍ਹਾਂ ਦੀ ਅਲਮਾਰੀ ਆ। ਬਾਕੀ ਕੱਪੜੇ ਆਪਣੇ ਸੁਕਾਉਣ ਨੂੰ ਇੱਧਰ ਇੱਕ ਡਰਾਇਰ ਰੂਮ ਵੀ ਹੈਗਾ ਵਾ, ਉਹ ਮੈਂ ਤੁਹਾਨੂੰ ਵਿਖਾ ਦਿੰਦਾ। ਇਹਦੇ ਵਿੱਚ ਬੜੀ ਹੀਟ ਹੈ ਛੱਡੀ, ਇਹਦੇ ਵਿੱਚ ਕੱਪੜੇ ਜਿਹੜੇ ਆ ਉਹ ਮਿੰਟੋ ਮਿੰਟ ਸੁੱਕ ਜਾਂਦੇ ਆ। ਵੀ ਸਾਡੇ ਕੰਮ ਵਾਲੇ ਕੱਪੜੇ ਜਿਹੜੇ ਅਸੀਂ ਜਿਹੜੇ ਬੋਇਲਰ ਸੂਟ ਇੱਥੇ ਧੋ ਧੋ ਟੰਗੇ ਆ, ਇੱਥੇ ਪੰਦਰਾਂ ਮਿੰਟਾਂ ਦੇ ਵਿੱਚ ਇਹ ਸੁੱਕ ਜਾਣੇ ਤੇ ਲਾਹ ਕੇ ਲੈ ਜਾਣੇ ਆ। ਬਹੁਤ ਇੱਥੇ ਹੀਟ ਆ ਬਹੁਤ ਜ਼ਿਆਦਾ, ਅੰਦਰ ਨਾ ਹੀਟਰ ਲੱਗਾ ਵਾ, ਠੀਕ ਆ। ਇਹਦੇ ਵਿੱਚ ਆਪਣੇ ਕੱਪੜੇ ਇਦਾਂ ਸੁੱਕਦੇ ਰਹਿੰਦੇ ਆ। ਤੇ ਕੱਪੜੇ ਕੁਪੜੇ ਧੋਣ ਦਾ ਆਪਾਂ ਨੂੰ ਕੋਈ ਇੱਥੇ ਝੰਜਟ ਨਹੀਂ ਹੈਗਾ, ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆ ਵੀ ਸਾਨੂੰ ਕੱਪੜੇ ਧੋਣ ਦੀ ਪ੍ਰੋਬਲਮ ਆਊਗੀ ਜਾਂ ਹੱਥ ਨਾਲ ਧੋਣੇ ਪੈਣਗੇ, ਇਹੋ ਜਿਹਾ ਕੋਈ ਚੱਕਰ ਨਹੀਂ ਹੈਗਾ। ਬਾਕੀ ਹਾਂ, ਕੱਪੜੇ ਧੋਣ ਨੂੰ ਜਿਹੜਾ ਸਰਫ ਆ, ਉਹ ਵੇਖ ਲਓ ਬਾਲਟੀ ਦੇ ਵਿੱਚ ਸਰਫ ਪਿਆ, ਤੁਸੀਂ ਵੇਖ ਲਓ ਜੇ ਬਾਲਟੀ ਦੇ ਵਿੱਚ ਸਰਫ ਪਿਆ ਵਾ। ਸਰਫ ਵਗੈਰਾ ਜਿਹੜਾ ਸਾਰਾ ਵਾ ਉਹ ਸਾਨੂੰ ਕੰਪਨੀ ਵੱਲੋਂ ਮਿਲਦਾ। ਜਹਾਜ਼ ਦੇ ਉੱਤੇ ਜੋ ਵੀ ਸਾਡੀ ਵਰਤੋਂ ਦੀ ਚੀਜ਼ ਆ, ਭਾਵੇਂ ਉਹ ਸਾਡੇ ਕੰਮ ਦੀ ਆ, ਭਾਵੇਂ ਉਹ ਸਾਡੇ ਵਰਤੋਂ ਦੀ ਤਰ੍ਹਾਂ ਸਾਬਣ ਹੋ ਗਿਆ, ਸਰਫ ਹੋ ਗਿਆ, ਉਹ ਸਾਰਾ ਕੁਝ ਹੀ ਸਾਨੂੰ ਕੰਪਨੀ ਵੱਲੋਂ ਦਿੱਤਾ ਜਾਂਦਾ ਵਾ। ਜਹਾਜ਼ ਤੇ ਰਹਿਣ ਦਾ ਜਿਹੜਾ ਖਰਚਾ ਵਾ ਸਾਡਾ ਬਿਲਕੁਲ ਜ਼ੀਰੋ ਹੁੰਦਾ ਵਾ। ਸਾਰੇ ਪੈਸੇ ਜਿਹੜੇ ਆ ਉਹ ਕੰਪਨੀ ਪੇ ਕਰਦੀ ਆ ਹਰ ਚੀਜ਼ ਦੇ, ਹਰ ਚੀਜ਼ ਸਾਨੂੰ ਪ੍ਰੋਵਾਈਡ ਕਰਾਈ ਜਾਂਦੀ ਜਹਾਜ਼ ਦੇ ਉੱਤੇ। ਜਿਹੜਾ ਬਾਕੀ ਤਰ੍ਹਾਂ ਕੱਪੜੇ ਧੋਣ ਨੂੰ, ਪੀਣ ਨੂੰ ਜਿਹੜਾ ਪਾਣੀ ਕਿੱਥੋਂ ਆਉਂਦਾ ਵਾ ਜਹਾਜ਼ ਦੇ ਉੱਤੇ, ਇੰਨਾ ਜਿਹੜਾ ਪਾਣੀ ਅਸੀਂ ਵਰਤਦੇ ਹਾਂ, ਜਿਹੜੀ ਬੱਤੀ ਅਸੀਂ ਵਰਤਦੇ ਹਾਂ ਕਿੱਥੋਂ ਆਉਂਦੀ ਆ, ਇਹ ਮੈਂ ਤੁਹਾਨੂੰ ਇਹਦੇ ਬਾਰੇ ਤੁਹਾਨੂੰ ਆਉਣ ਵਾਲੀਆਂ ਵੀਡੀਓ ਦੇ ਵਿੱਚ ਜ਼ਰੂਰ ਦੱਸੂੰਗਾ। ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਣਾ ਵਾ ਵੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ, ਉਹਦੇ ਨਾਲ ਫਿਰ ਮੈਨੂੰ ਪਤਾ ਲੱਗ ਜਾਂਦਾ ਵਾ ਵੀ ਤੁਹਾਨੂੰ ਵੀਡੀਓ ਪਸੰਦ ਆਈ ਆ ਜਾਂ ਨਹੀਂ ਆਈ, ਠੀਕ ਆ। ਤੇ ਅਗਲੀਆਂ ਵੀਡੀਓ ਦੇ ਵਿੱਚ ਤੁਸੀਂ ਕੀ ਵੇਖਣਾ ਚਾਹੁੰਦੇ ਜੇ, ਇਹ ਵੀ ਮੈਨੂੰ ਜ਼ਰੂਰ ਦੱਸੋ ਤੇ ਇੱਕ ਇੱਕ ਕਰਕੇ ਮੈਂ ਤੁਹਾਡੇ ਫਿਰ ਸਵਾਲਾਂ ਦੇ ਜਵਾਬ ਦਊਂਗਾ। ਨੌਕਰੀ ਦੇ ਰਿਗਾਰਡਿੰਗ, ਨੌਕਰੀ ਕਿਵੇਂ ਮਿਲਦੀ ਆ, ਉਹਦੇ ਰਿਗਾਰਡਿੰਗ ਮੈਂ ਆਲਰੇਡੀ ਵੀਡੀਓ ਬਣਾ ਕੇ ਪਾਤੀਆਂ ਵਾ, ਉਹ ਤੁਸੀਂ ਮੇਰਾ ਚੈਨਲ ਖੋਲੋ, ਚੈੱਕ ਕਰੋ, ਵੀਡੀਓ ਵੇਖੋ, ਪਸੰਦ ਕਰੋ। ਜੇ ਤੁਹਾਨੂੰ ਲਾਈਕ ਪਸੰਦ ਆਈ ਹੈ ਤਾਂ ਲਾਈਕ ਕਰੋ, ਨਹੀਂ ਤਾਂ ਮੈਨੂੰ ਦੱਸ ਦਿਓ, ਆਪਾਂ ਤੁਹਾਡੇ ਵਾਸਤੇ ਹੋਰ ਵੀਡੀਓ ਬਣਾਵਾਂਗੇ, ਠੀਕ ਹੈ ਜੀ। ਚੰਗਾ ਜੀ, ਸਤਿ ਸ੍ਰੀ ਅਕਾਲ। ਤੇ ਹਾਂ, ਚੈਨਲ ਨੂੰ ਤੁਸੀਂ ਨਾ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੇ, ਤੇ ਬੈਲ ਆਈਕਨ ਜਿਹੜਾ ਉਹ ਜ਼ਰੂਰ ਦਬਾ ਲਿਓ ਤਾਂ ਜੋ ਤੁਹਾਨੂੰ ਮੇਰੀਆਂ ਆਉਣ ਵਾਲੀਆਂ ਵੀਡੀਓ ਦਾ ਪਤਾ ਲੱਗ ਜੇ। ਜਦੋਂ ਮੈਂ ਵੀਡੀਓ ਪਾਵਾਂ ਤੁਹਾਨੂੰ ਉਸੇ ਵੇਲੇ ਨੋਟੀਫਿਕੇਸ਼ਨ ਆ ਜਾਏ ਵੀ ਹਾਂ ਤੁਹਾਡੇ ਵੀਰ ਨੇ ਵੀਡੀਓ ਪਾਤੀ ਆ। ਤੇ ਚਲੋ ਠੀਕ ਹੈ ਜੀ, ਚੰਗਾ ਜੀ, ਸਤਿ ਸ੍ਰੀ ਅਕਾਲ।